ਜਿਸ ਤਰ੍ਹਾਂ ਕਿ ਪੰਜਾਬ ਅੱਜਕੱਲ੍ਹ ਹਲਾਂ ਦੀ ਮਾਰ ਹੇਠ ਹੈ ਜਿਸ ਨੂੰ ਲੈ ਕੇ ਜੋ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਾਸੀ ਨੇ ਤੇ ਸਮਾਜਿਕ ਜਥੇਬੰਦੀਆਂ ਦੇ ਮੈਂਬਰ ਨੇ ਉਹ ਇਨ੍ਹਾਂ ਹੜਪੀਟਾਂ ਦੇ ਲਈ ਰਾਹਤ ਸਮਗਰੀ ਲੈ ਕੇ ਜਾ ਰਹੇ ਨੇ ਤੇ ਖੜੇ ਆਂ ਦਰਾਹਾ ਦੇ ਦੱਖਣੀ ਬਾਈਪਾਸ ਉੱਪਰ ਜਿੱਥੇ ਕਿ ਇੱਕ ਜਥਾ ਜੋ ਚੰਡੀਗੜ੍ਹ ਸਾਈਡ ਤੋਂ ਆ ਰਿਹਾ ਜੋ ਹੜਪੀਟਾਂ ਵਾਸਤੇ ਰਾਹਤ ਸਮਗਰੀ ਲੈ ਕੇ ਜਾ ਰਿਹਾ ਔਰ ਕਰਦਿਆ ਨਾਲ ਗੱਲਬਾਤ ਤੇ ਲੈਣੀਆਂ ਜਾਣਕਾਰੀ ਕਿੱਥੇ ਜਾ ਰਹੇ ਨੇ ਹਾਂਜੀ ਭਰਾ ਜੀ ਕੀ ਨਾਂ ਜੀ ਤੁਹਾਡਾ ਤੁਹਾਡਾ ਨਾਮ ਜਸਵਿੰਦਰ ਸਿੰਘ ਜੀ ਸਾਬਕਾ ਸਰਪੰਚ ਪਿੰਡ ਮਦਨਹੜੀ ਡਿਸਟ੍ਰਿਕਟ ਮੋਹਾਲੀ ਤੋ ਅਸੀਂ ਆਏ ਆ ਸਮੁੱਚੇ ਸਾਡੇ ਪਿੰਡ ਨੇ ਜੋ ਇਸ ਟਾਈਮ ਹਾਲਾਤ ਪੰਜਾਬ ਦੇ ਬਣੇ ਹੋਏ ਆ ਸੋ ਜਿਹੜਾ ਪਸ਼ੂਆਂ ਦਾ ਚਾਰੇ ਦੀ ਬੜੀ ਉੱਥੇ ਦਿੱਕਤ ਆ ਰਹੀ ਸੀਗੀ ਸੋ ਅਸੀਂ ਜਿਹੜਾ ਪਹਿਲਾਂ ਵੀ ਉੱਥੇ ਸਮੁੱਚੇ ਪਿੰਡ ਵੱਲੋਂ ਇਕੱਠਾ ਕਰਕੇ ਆਚਾਰ ਭੇਜਿਆ ਹੈ ਪਸ਼ੂਆਂ ਲਈ ਤੇ ਅੱਜ ਫੇਰ ਦੋ ਗੱਡੀਆਂ ਜਿਹੜੀਆਂ ਹੈਗੀਆਂ ਉਹ ਤੂੜੀ ਅਤੇ ਆਚਾਰ ਦੀਆਂ ਲੈ ਕੇ ਉੱਥੇ ਸੇਵਾ ਲਈ ਜਾ ਰਹੇ ਆ ਸੋ ਅਸੀਂ ਜਿਹੜੇ ਅਲੱਗ ਚ ਜਾ ਰਹੇ ਵਿੱਚ ਅੱਜ ਅਸੀਂ ਅਸੀਂ ਹਰੀਕੇ ਹੈੱਡ ਤੋਂ ਅੱਗੇ 15 ਕਿਲੋਮੀਟਰ ਕੁੱਤਬਦੀਨ ਪਿੰਡੇ ਉੱਥੇ ਕੈਂਪ ਲੱਗਿਆ ਵਾ ਮਾਨਵਤਾ ਦੀ ਸੇਵਾ ਦਾ ਜਿਨ੍ਹਾਂ ਦਾ ਹੈੱਡਕੁਆਟਰ ਮਦਨਹੇੜੀ ਸਾਡੇ ਆਪਣੇ ਪਿੰਡ ਵਿੱਚ ਹੈ ਉਹਨਾਂ ਦਾ ਉਹ ਸੇਵਾ ਕਰ ਰਹੇ ਹੈ ਤੇ ਉੱਥੇ ਜਾ ਕੇ ਹੁਣ ਜਿਹੜਾ ਹੈਗਾ ਇਹ ਪਸ਼ੂਆਂ ਦੇ ਜਿਹੜੇ ਚਾਰਾ ਅ ਅਚਾਰ ਵਗੈਰਾ ਹੈ ਇਹਦੀ ਸਮੁੱਚੀ ਜਿਹੜੀ ਹੈਗੀ ਹੈ ਮਦਨਹੜੀ ਤੋਂ ਸੰਗਤ ਜਾ ਰਹੀ ਹੈ ਸੋ ਅਸੀਂ ਪਿੰਡ ਦਾ ਸਮੁੱਚੇ ਐਨ ਆਰ ਆਈ ਵੀਰ ਸਾਡੇ ਇਲਾਕਾ ਨਿਵਾਸੀ ਜਿਹੜੇ ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ ਤੇ ਤਾਂ ਜੋ ਪੰਜਾਬ ਦੇ ਜਿਹੜੇ ਹੜ੍ਹਾਂ ਦੇ ਵਿੱਚ ਪਬਲਿਕ ਲੋਕ ਪ੍ਰਭਾਵਿਤ ਹੋਏ ਹੋਏ ਆ ਉਹਨਾਂ ਦੀ ਸੇਵਾ ਹੋ ਸਕੇ ਅੱਜ ਤੁਸੀਂ ਕਿੰਨੀਆਂ ਗੱਡੀਆਂ ਲੈ ਕੇ ਜਾ ਰਹੇ ਹੋ ਅੱਜ ਅਸੀਂ ਦੋ ਗੱਡੀਆਂ ਲੈ ਕੇ ਜਾ ਰਹੇ ਹਾਂ ਤੇ ਪਸ਼ੂਆਂ ਤੋਂ ਇਲਾਵਾ ਜੋ ਹੋਰ ਦਵਾਈ ਬੂਟੀ ਬੰਦਿਆਂ ਵਾਸਤੇ ਵੀ ਲੈ ਕੇ ਜਾ ਰਹੇ ਹਾਂ ਅਸੀਂ ਪਸ਼ੂਆਂ ਦੇ ਜਿਹੜਾ ਇਲਾਵਾ ਜਿਹੜਾ ਅਸੀਂ ਆਟਾ ਲੈ ਕੇ ਜਾ ਰਹੇ ਹਾਂ ਦਾਣਾਂ ਖੰਡ ਇਹ ਲੈ ਕੇ ਜਾ ਰਹੇ ਹਾਂ ਕਿਉਂਕਿ ਜੋ ਮੈਡੀਸਨ ਦਾ ਸਿਸਟਮ ਹੈ ਉਹ ਲੱਗ ਸੰਸਥਾ ਵਾਲੇ ਉੱਤੇ ਚਲਾ ਰਹੇ ਹਾਂ ਕਿਉਂਕਿ ਜਦੋਂ ਦੇਖੋ ਮੈਡੀਸਨ ਦਾ ਅਲੱਗ ਜਿਨ੍ਹਾਂ ਨੂੰ ਇਸ ਲਾਈਨ ਦਾ ਪਤਾ ਹੈ ਸੋ ਅਸੀਂ ਦਾ ਇਹ ਸੀਗਾ ਵੀ ਅਸੀਂ ਜ਼ਿਆਦਾ ਜ਼ਰੂਰਤ ਸੀਗੀ ਜਿਹੜੀ ਪਸ਼ੂਆਂ ਦੀ ਤੇ ਉਹ ਲਈ ਜਿਹੜਾ ਹੈਗਾ ਸੋ ਅਸੀਂ ਇਹ ਸਮਾਨ ਹੈ ਜਿਹੜਾ ਉਹ ਲੈ ਕੇ ਜਾ ਰਹੇ ਪਹਿਲਾਂ ਵੀ ਛੱਡ ਕੇ ਆਏ ਆਂ ਤੇ ਉਹ ਮਤਲਬ ਗਰਾਊਂਡ ਲੈਵਲ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਉਧਰ ਹੋਂ ਦੇਖੋ ਜੀ ਹਾਲਾਤ ਜੋ ਪਾਣੀ ਦੇ ਹੈਗੇ ਆ ਤੁਸੀਂ ਵੀ ਦਿਖਾ ਰਹੇ ਆ ਮੀਡੀਆ ਦਿਖਾ ਰਿਹਾ ਨਿਊਜ਼ ਵਾਲੇ ਦਿਖਾ ਰਹੇ ਪਰ ਅਸੀਂ ਪਹਿਲਾਂ ਵੀ ਜਾ ਕੇ ਆਏ ਵੀ ਬਹੁਤ ਮਾੜੇ ਹਾਲਾਤ ਆ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਚ ਰੱਖੀ ਐ ਇਦਾਂ ਦੇ ਹਾਲਾਤ ਪੈਦਾ ਨਾ ਕਰੇ ਕਿਉਂਕਿ ਪਹਿਲਾਂ ਪਾਣੀ ਨ ਡਬੋ ਤੇ ਉਹਨਾਂ ਦੇ ਹੁਣ 3 3 4 4 ਫੁੱਟ ਗਾਦ ਚੜੀ ਵੀ ਐ ਉਹਨਾਂ ਦਾ ਸਾਰਾ ਘਰਾਂ ਦਾ ਸਮਾਨ ਖਰਾਬ ਹੋ ਗਿਆ ਪਸ਼ੂਆਂ ਦਾ ਨੁਕਸਾਨ ਹੋ ਗਿਆ ਸੋ ਆਪਾਂ ਜਿੰਨੀ ਮਰਜ਼ੀ ਜੇ ਕਹਿ ਲਈਏ ਇਹ ਜਿਹੜੀ ਜ਼ਮੀਨ ਹੈ ਇਹ ਛੇਤੀ ਖੜੇ ਲੋਟ ਨਹੀਂ ਆਉਣੀ ਹੈਗੀ ਸੋ ਸਰਕਾਰਾਂ ਜੋ ਸਰਕਾਰਾਂ ਨੇ ਉਹ ਸਹੀ ਕੰਮ ਕਰ ਰਹੀਆਂ ਨੇ ਜਾਂ ਮਤਲਬ ਕਿ ਲਿਪਾ ਪੁੱਛੀ ਆ ਦੇਖੋ ਜੀ ਜੇ ਸਰਕਾਰਾਂ ਨੇ ਸਹੀ ਕੰਮ ਕਰੇ ਵੇ ਹੁੰਦੇ ਪਹਿਲਾਂ ਹੀ ਦਰਿਆਵਾਂ ਦੇ ਬੰਨ ਬਣਾਏ ਵੇ ਹੁੰਦੇ ਤਾਂ ਅੱਜ ਸਾਡੇ ਪੰਜਾਬ ਤੇ ਜਿਹੜੀ ਹੜ੍ਹਾਂ ਤੋਂ ਪ੍ਰਾਪਤ ਜਨਤਾ ਉਹਨੂੰ ਇਹ ਦਿਨਾਂ ਦੇਖੇ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਕਿ ਹੁਣ ਇਸ ਟਮੇ ਸਾਰੀਆਂ ਪਾਰਟੀਆਂ ਨੂੰ ਕਿ ਪਾਰਟੀਆਂ ਬਾਜੀਆਂ ਤੋਂ ਪਰ ਉੱਠ ਕੇ ਜਿਹੜੇ ਬੰਦੇ ਪੀੜਤ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਾਂਫਰਨ ਉਹਨਾਂ ਦੇ ਵੱਧ ਤੋਂ ਵੱਧ ਮੁਆਜਰਾ ਦੇ ਕੇ ਉਹਨਾਂ ਨੂੰ ਖੜੇ ਕਰਿਆ ਜਾਵੇ ਤਾਂ ਜੋ ਆਪਣਾ ਉਹ ਦੁਆਰਾ ਉਹਨਾਂ ਦਾ ਬਸੇਬਾ ਮਕਾਨ ਟਹਿ ਗਏ ਮਕਾਨਾਂ ਦੇ ਵਿੱਚ ਤਰੇੜਾਂ ਆ ਗਈਆਂ ਪਸ਼ੂ ਹੜ ਗਏ ਮੰਨ ਲਓ ਜਿੱਥੇ ਪਸ਼ੂ ਤਾਨਾ ਜਿਹੜਾ ਕਿ ਆਪਾਂ ਬੰਦੇ ਜਿਹੜੇ ਕਈ ਡੈਰੀ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਤੇ ਬਹੁਤ ਲੋਕਾਂ ਨੂੰ ਔਖਾ ਸਰਕਾਰ ਨੂੰ ਇੱਕੋ ਬੇਨਤੀ ਹੈ ਕਿ ਸਰਕਾਰ ਨੂੰ ਵੱਡੇ ਪੱਧਰ ਤੇ ਇਹ ਉਧਰਲੇ ਪਾਸੇ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ ਠੀਕ ਹੈ ਧੰਨਵਾਦ